ਨਹੀਂ ਗੇ, ਉਹ ਆਪਣੇ ਆਪ ਨਾਲ ਵੀ ਵਫਾਦਾਰ ਨਹੀਂ। ਪੰਦਰਾਂ ਪਰਸੈਂਟ ਦੇ ਲਗਭਗ ਸਤਾਰਾਂ ਹਜ਼ਾਰ ਵੋਟ ਵੈਸਟ ਹਲਕੇ ਤੋਂ ਬੀਜੇਪੀ ਦੀ ਵਧੀ ਸੀ। ਕਿੰਨੀ ਵਧੀ ਸੀ? ਸਤਾਰਾਂ ਹਜ਼ਾਰ। ਪਾਰਲੀਮੈਂਟ ਦੇ ਵਿੱਚ ਰਾਜੇ ਵੜਿੰਗ ਨੂੰ ਹਾਰ ਮਿਲੀ ਸੀ ਵੈਸਟ ਹਲਕੇ 'ਚ। ਤੇ ਹੁਣ ਮੈਨੂੰ ਲੱਗਦਾ ਕਿ ਬੀਜੇਪੀ ਆਦਰਨੀਆ ਜਾਖੜ ਸਾਹਿਬ ਦੀ ਅਗਵਾਈ 'ਚ ਸੱਤ ਹਜ਼ਾਰ ਵੋਟ ਤੇ ਕੇਵਲ ਬੀਜੇਪੀ ਦਾ ਨਿਪਟਾਰਾ ਕਰ ਦਿਆਂਗੇ ਮੁਕੰਮਲ ਤੌਰ ਤੇ, ਮੁਕੰਮਲ ਤੌਰ ਤੇ। ਤੇ ਦੂਜੀਆਂ ਪਾਰਟੀਆਂ ਤਾਂ ਲੱਭੀਆਂ ਹੀ ਨਹੀਂ ਥੀ ਹੋਣੀਆਂ।
ਸਰਕਾਰ ਸਰਕਾਰ ਨਾਲ ਕੰਪੀਟੀਸ਼ਨ ਹੈਗਾ ਆਮ ਆਦਮੀ ਪਾਰਟੀ ਦੇ।
ਰਾਜਾ ਵੜਿੰਗ ਸਾਹਿਬ, ਤੁਸੀਂ ਜੋ ਅੱਜ ਸਾਡੇ ਸਾਰੇ ਹਿੰਦੂ ਭਾਈਚਾਰੇ ਦਾ, ਕੱਲਾ ਵੈਸਟ ਹਲਕੇ 'ਚ ਨਹੀਂ, ਪੰਜਾਬ 'ਚ ਨਹੀਂ, ਦੇਸ਼ 'ਚ ਤੁਸੀਂ ਅੱਜ ਮਖੌਲ ਉਡਾਇਆ। ਤੁਸੀਂ ਸਤਿਕਾਰਯੋਗ ਗੁਪਤਾਜ਼, ਤੁਸੀਂ ਇਹ ਕਿਹਾ ਗੁਪਤਾ ਕਭੀ ਰੁਕਤਾ ਨਹੀਂ। ਤੁਹਾਡਾ ਕੀ ਮਤਲਬ ਕਹਿਣ ਦਾ ਹੈ? ਤੁਹਾਨੂੰ ਤੁਸੀਂ ਉਸ ਪਾਰਟੀ ਦੀ ਗੱਲ ਕਰਦੇ ਹੋ ਵੀ ਜਿਹੜੀ ਪਾਰਟੀ ਆਪਣੇ ਆਪ ਨੂੰ ਕਹਿੰਦੀ ਆ ਵੀ ਅਸੀਂ ਸੈਕੂਲਰ ਪਾਰਟੀ ਆ, ਅਸੀਂ ਸਭ ਦੀ ਪਾਰਟੀ ਆ। ਆ ਅੰਦਰ ਪਤਾ ਲੱਗ ਗਿਆ ਜੀ ਤੁਹਾਡੇ ਕਿਹੜੀ ਸੈਕੂਲਰਿਜ਼ਮ ਭਰੀ ਆ। ਤੁਸੀਂ ਅੱਜ ਗੁਪਤਿਆਂ ਨੂੰ ਨਹੀਂ ਇਕੱਲੇ ਨੂੰ, ਸਾਰੇ ਹਿੰਦੂ ਸਮਾਜ ਨੂੰ ਤੁਸੀਂ ਅੱਜ ਉਹਨਾਂ ਦਾ ਮਖੌਲ ਉਡਾਇਆ ਏ। ਇਹ ਮਖੌਲ ਤੁਹਾਨੂੰ ਬਹੁਤ ਮਹਿੰਗਾ ਪਊਗਾ ਤੇ ਇਸ ਗੱਲ ਦਾ ਤੁਹਾਨੂੰ ਖਮਿਆਜਾ ਤੁਹਾਡੀ ਪਾਰਟੀ ਨੂੰ ਭੁਗਤਣਾ ਪਊਗਾ। ਮੈਂ ਇਹ ਗੱਲ ਕਹਿਣਾ ਸਾਰੇ ਸਾਡੇ ਗੁਪਤਾ ਭਾਈਚਾਰੇ ਨੂੰ, ਜਿੰਨਾ ਸਾਡਾ ਹਿੰਦੂ ਸਮਾਜ ਆ, ਸਿੱਖ ਭਾਈਚਾਰਾ ਵੀ, ਕਿਉਂ ਅਲੱਗ ਥੋੜੀ ਅਸੀਂ, ਇਸ ਗੱਲ ਦਾ ਜਿੰਨਾ ਵਿਰੋਧ ਜਿਹੜਾ ਇਹਨੇ ਮਖੌਲ ਉਡਾਇਆ, ਟਿੱਚ ਸਮਝਿਆ ਏ ਕਾਂਗਰਸ ਭਵਨ ਦੇ ਵਿੱਚ ਖੜ ਕੇ ਰਾਜਾ ਵੜਿੰਗ ਸਾਹਿਬ ਨੇ, ਉਸ ਚੀਜ਼ ਨੂੰ ਆਪਣੇ ਜ਼ਿਹਨ 'ਚ, ਆਪਣੇ ਦਿਲ 'ਚ ਉਹਨੂੰ ਵਸਾ ਕੇ ਰੱਖਿਓ। ਇਹ ਬੰਦੇ ਅਸਲੀਅਤ ਕਈ ਵਾਰ ਨਿਕਲ ਆਉਂਦੀ ਆ ਮੂਹਰੇ, ਸੱਚ ਸਾਹਮਣੇ ਆ ਜਾਂਦਾ ਏ। ਅੱਜ ਉਹ ਜ਼ਹਿਰ ਆ ਜਿਹੜੀ ਰਾਜਾ ਵੜਿੰਗ ਦੀ ਬਾਹਰ ਆ ਗਈ ਆ। ਤੇ ਇਸ ਕਰਕੇ ਵੜਿੰਗ ਸਾਹਿਬ, ਤੁਸੀਂ ਅੱਜ ਬਹੁਤ ਮਾੜੀ ਗੱਲ ਕੀਤੀ ਆ। ਬੈਠ ਕੇ ਸੋਚਿਓ ਬਰਾ ਵੀ ਤੁਸੀਂ ਕਿਹਾ ਕੀ ਆ, ਤੁਸੀਂ ਕਿਸ ਪਾਰਟੀ ਚੋਂ, ਕਿਸ ਪਾਰਟੀ ਦੇ ਪ੍ਰਧਾਨ ਹੋ, ਇਹ ਸੋਚੋ ਜਰਾ ਜਿਹੜਾ ਤੁਸੀਂ ਅੱਜ ਇਹ ਘਿਨਾਉਣਾ ਕੰਮ ਕੀਤਾ।